ਜ਼ਰੂਰੀ ਬੇਨਤੀ ਕਥਾ ਦੀ ਆਰੰਭਤਾ ਕਰਨ ਤੋਂ ਪਹਿਲੋਂ ਆਪ ਸੰਗਤਾਂ ਦੇ ਸਮਕਸ਼ ਕਰੀਏ ਕਿ ਜਦੋਂ ਵੀ ਗੁਰੂ ਘਰ ਦੇ ਅੰਦਰ ਇਸ ਉੱਪਰ ਦਰਬਾਰ ਵਿੱਚ ਜਾਂ ਥੱਲੇ ਅਰਦਾਸ ਬੇਨਤੀ ਹੋ ਰਹੀ ਹੋਵੇ ਤੇ ਜਿੱਥੇ ਵੀ ਤੁਸੀਂ ਖੜ੍ਹੇ ਹੋ ਉੱਥੇ ਹੀ ਹੱਥ ਜੋੜ ਕੇ ਅਰਦਾਸ ਵਿੱਚ ਖੜ੍ਹੇ ਹੋ ਜਾਇਆ ਕਰੋ, ਬਾਅਦ ਵਿੱਚ ਮੱਥਾ ਟੇਕ ਲਿਆ ਕਰੋ। ਜਾਂ ਜਦੋਂ ਵੀ hukamnama ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹੋਣ, ਜਿਵੇਂ ਅੱਜ ਤੁਸੀਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਅਤੇ ਹੁਕਮਨਾਮੇ ਵੇਲੇ ਉੱਥੇ ਹੀ ਆਪਣੀ ਜਗ੍ਹਾ ਤੇ ਅਰਦਾਸ ਵਿੱਚ ਖੜ੍ਹੇ ਹੋ ਗਏ ਅਤੇ ਆਪਣੀ ਹੀ ਜਗ੍ਹਾ ਤੇ ਬੈਠ ਕੇ ਗੁਰੂ ਜੀ ਦਾ ਹੁਕਮ ਸਰਵਨ ਕੀਤਾ ਹੈ। ਇਸੇ ਤਰ੍ਹਾਂ ਨਿਰੰਤਰ ਭਾਵੇਂ ਉੱਪਰ ਹੋਵੇ ਭਾਵੇਂ ਥੱਲੇ ਦਰਬਾਰ ਵਿੱਚ ਹੋਵੇ, ਸਤਿਗੁਰਾਂ ਦੇ ਸਤਿਕਾਰ ਔਰ ਮਰਯਾਦਾ ਨੂੰ ਮੁੱਖ ਰੱਖਦਿਆਂ ਇਹ ਬੋਰਡ ਵੀ ਇਸੇ ਕਰਕੇ ਲਿਖ ਕੇ ਲਾਏ ਨੇ ਤਿੰਨੇ ਭਾਸ਼ਾਵਾਂ ਵਿੱਚ, ਅੰਗਰੇਜ਼ੀ, ਪੰਜਾਬੀ, ਹਿੰਦੀ, ਕਿ ਜਿਹੜਾ ਵੀ ਆਏ ਉਹ ਇਸ ਬੋਰਡ ਨੂੰ ਪੜ੍ਹ ਕੇ ਤੇ ਜਦੋਂ ਅਰਦਾਸ ਹੋ ਰਹੀ ਏ ਅਰਦਾਸ ਵਿੱਚ ਉੱਥੇ ਹੀ ਸ਼ਾਮਲ ਹੋ ਜਾਏ। ਜਦੋਂ ਸਤਿਗੁਰੂ ਜੀ hukamnama ਬਖਸ਼ਿਸ਼ ਕਰ ਰਹੇ ਹੋਣ ਤੇ ਆਪਣੀ ਜਗ੍ਹਾ ਤੇ ਉੱਥੇ ਹੀ ਬੈਠ ਕੇ ਸਤਿਗੁਰਾਂ ਦਾ ਹੁਕਮ ਸਰਵਨ ਕਰੇ। ਇੱਕ ਬੇਨਤੀ ਹੋਰ ਕਰਾਂ, ਆਪਾਂ ਜਾਂ ਛੋਟੇ ਜਿਹੇ ਅਫਸਰ ਕੋਲ ਵੀ ਜਾਈਏ ਨਾ ਤੇ ਬਾਹਰੋਂ ਕੋਈ ਕਹਿ ਦੇਵੇ ਵੀ ਅੰਦਰ ਗੱਲਬਾਤ ਹੋ ਰਹੀ ਏ, ਹਾਲੇ ਅੰਦਰ ਨਾ ਜਾਇਓ, ਤੇ ਅਸੀਂ ਭਾਵੇਂ ਧੁੱਪ ਵਿੱਚ ਖੜ੍ਹਨਾ ਪੈ ਜੇ ਉੱਥੇ ਹੀ ਖੜ੍ਹ ਜਾਂਦੇ ਹਾਂ, ਅੰਦਰ ਗੱਲਬਾਤ ਹੋ ਰਹੀ ਏ। ਇੱਕ ਅਫਸਰ ਨੂੰ ਅਸੀਂ ਇੰਨੀ ਵੱਡੀ ਮਾਨਤਾ ਦੇ ਦਿੱਤੀ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਜਿਹੜੀ ਗੁਰਮੁਖੋ ਦੁਨੀਆ ਦੀ ਸਭ ਤੋਂ ਵੱਡੀ ਅਦਾਲਤ ਦੇ ਜੱਜ ਨੇ, ਜਿਹਦੇ ਘਰ ਵਿੱਚ ਹਮੇਸ਼ਾ ਸੱਚ ਦਾ ਨਿਆਂ ਹੁੰਦਾ ਹੈ, ਤੇ ਜੇ ਉਹ ਗੁਰੂ ਆਪਣੇ ਮੁਖ ਤੋਂ hukamnama ਫਰਮਾਨ ਜਾਰੀ ਕਰ ਰਹੇ ਹੋਣ ਤੇ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਸਤਿਗੁਰਾਂ ਦੇ ਹੁਕਮ ਨੂੰ ਉੱਥੇ ਬਹਿ ਕੇ ਸੁਣੀਏ, ਫਿਰ ਮੱਥਾ ਟੇਕੀਏ। ਇਹ ਗੁਰਮੁਖੋ ਗੱਲਾਂ ਨੋਟ ਕਰਨ ਵਾਲੀਆਂ। ਤੇ ਕਦੇ ਵੀ ਅਰਦਾਸ ਜਦੋਂ ਹੋ ਰਹੀ ਹੋਵੇ ਉਦੋਂ ਅਰਦਾਸ ਦੇ ਨਾਲ ਨਾਲ ਨਹੀਂ ਬੋਲਣਾ, ਜਾਂ ਜਦੋਂ ਸਤਿਗੁਰੂ ਜੀ hukamnama ਜਾਰੀ ਕਰ ਰਹੇ ਨੇ ਤੇ ਹੁਕਮਨਾਮੇ ਦੇ ਨਾਲ ਨਾਲ ਨਹੀਂ ਜੇ ਬੋਲਣਾ, ਇਹ ਤੋਹੀਨ ਹੈ, ਇਹ ਅਵਗਿਆ ਹੈ।
ਜੱਜ ਜਦੋਂ ਵੀ ਆਪਣਾ ਫੈਸਲਾ ਸੁਣਾਉਂਦਾ ਹੈ, ਕਿਸੇ ਦੀ ਜ਼ਰੂਰਤ ਨਹੀਂ ਕਿ ਉਹ ਜੱਜ ਦੇ ਨਾਲ ਬੋਲੇ ਜਾਂ ਜੱਜ ਦੇ ਹੁਕਮ ਦੇ ਰਹੇ ਹੋਣ ਦੇ ਵਿੱਚ ਹੀ ਉਹ ਹੁਕਮ ਨੂੰ ਰੋਕ ਦੇ ਵੀ ਇਹ ਹੁਕਮ ਮੇਰੇ ਲਈ ਚੰਗਾ ਨਹੀਂ। ਨਹੀਂ, ਜੋ ਜੱਜ ਦਾ ਫੈਸਲਾ ਹੈ ਉਹਨੇ ਆਪਣਾ ਫੈਸਲਾ ਕਰਨਾ ਹੈ, ਉਹਨੇ ਆਪਣਾ ਫੈਸਲਾ ਸੁਣਾਉਣਾ ਹੈ। ਇਸ ਲਈ ਬੇਨਤੀ ਹੈ ਕਿ ਜਦੋਂ ਵੀ ਅਰਦਾਸ ਹੁੰਦੀ ਹੋਵੇ ਆਪਣੀ ਜਗ੍ਹਾ ਤੇ ਉੱਥੇ ਹੀ ਖੜ੍ਹ ਜਾਇਆ ਕਰੋ। ਜਦੋਂ hukamnama ਹੋ ਰਿਹਾ ਹੋਵੇ ਉੱਥੇ ਹੀ ਆਪਣੀ ਜਗ੍ਹਾ ਤੇ ਬੈਠ ਕੇ ਸਰਵਨ ਕਰਿਆ ਕਰੋ। ਤੁਸੀਂ ਬਹੁਤ ਹੀ ਸ਼ਰਧਾ ਭਾਵਨਾ ਗੁਰੂ ਤੇ ਭਰੋਸਾ ਰੱਖਣ ਵਾਲੇ ਹੋ। ਆਸ ਕਰਦੇ ਹਾਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋਗੇ। ਪਰ ਕੁਝ ਐਸੇ ਵੀ ਪੁਰਸ਼ ਨੇ ਜਿਹੜੇ ਉੱਥੇ ਸੇਵਾਦਾਰ ਨਾਲ ਉੱਥੇ ਹੀ ਝਗੜਾ ਸ਼ੁਰੂ ਕਰ ਦਿੰਦੇ ਨੇ, ਨਹੀਂ ਮੈਂ ਤਾਂ ਅੰਦਰ ਹੀ ਜਾਣਾ। ਨਹੀਂ ਗੁਰਮੁਖੋ, ਜਿੱਦਣ ਤੁਸੀਂ ਭਾਵਨਾ ਨਾਲ ਘਰੋਂ ਇੱਕ ਕਦਮ ਵੀ ਪੁੱਟ ਲਿਆ ਨਾ, ਤੁਹਾਡੇ ਮਨ ਵਿੱਚ ਫੁਰਨਾ ਬਣ ਗਿਆ ਕਿ ਮੈਂ ਗੁਰੂ ਦੇ ਦਰ ਤੇ ਚੱਲਿਆ, ਹਾਜ਼ਰੀ ਤਾਂ ਉਦੋਂ ਹੀ ਲੱਗ ਜਾਣੀ। ਤੇ ਜੇ ਭਾਵਨਾ ਹੀ ਨਹੀਂ, ਜੇ ਗੁਰੂ ਦਾ ਸਤਿਕਾਰ ਹੀ ਮਨ ਵਿੱਚ ਨਹੀਂ, ਤੇ ਭਾਵੇਂ ਗੁਰੂ ਦੇ ਚਰਨਾਂ ਵਿੱਚ 24 ਘੰਟੇ ਬੈਠੇ ਰਹੋ ਤਾਂ ਵੀ ਮਾਣ ਨਹੀਂ ਮਿਲਣਾ, ਤਾਂ ਵੀ ਗੁਰੂ ਦੇ ਦਰ ਤੋਂ ਬਖਸ਼ਿਸ਼ ਨਹੀਂ ਮਿਲਣੀ। ਮਹਾਰਾਜ ਬਾਣੀ ਵਿੱਚ ਲਿਖ ਕੇ ਦਿੱਤਾ, ਮਹਾਰਾਜ ਕਹਿੰਦੇ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਮਹਾਰਾਜ ਕਹਿੰਦੇ ਗੁਰੂ ਦੇ ਉੱਪਰ ਭਰੋਸਾ ਨਹੀਂ ਬੰਦੇ ਨੂੰ ਆਇਆ ਤੇ ਸ਼ਬਦ ਦੇ ਨਾਲ ਪਿਆਰ ਇਹਦਾ ਹੈ ਨਹੀਂ। ਮਹਾਰਾਜ ਕਹਿਣ ਲੱਗੇ ਤਿਸ ਨੂੰ ਸੁਖ ਨਾ ਊਪਜੈ ਭਾਵੇਂ 100 ਗੇੜਾ ਆਵੋ ਜਾਓ। ਮਹਾਰਾਜ ਕਹਿੰਦੇ ਉਸ ਬੰਦੇ ਨੂੰ ਸੁੱਖ ਨਹੀਂ ਜੇ ਮਿਲਣਾ, ਭਾਵੇਂ ਰੋਜ਼ ਦੇ 100 ਗੇੜੇ ਗੁਰਦੁਆਰੇ ਮਾਰੀ ਜਾਏ, ਕਿਸੇ ਧਰਮ ਅਸਥਾਨ ਤੇ ਮਾਰੀ ਜਾਏ, ਜੇ ਆਪਣੇ ਗੁਰੂ ਦੇ ਉੱਪਰ ਭਰੋਸਾ ਨਹੀਂ, ਗੁਰੂ ਦੇ ਸ਼ਬਦ ਨਾਲ ਪਿਆਰ ਨਹੀਂ।